ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ। ਗੱਲ ਕਰਾਂਗੇ ਅਸੀਂ ਟਰੰਪ ਨੂੰ ਲੈ ਕੇ। ਟਰੰਪ ਨੂੰ ਭਾਰਤ ਅਜਿਹਾ ਜਵਾਬ ਦੇਵੇਗਾ ਕਿ ਟੈਰਿਫ ਦੇ ਸਾਰੇ ਖੇਲ ਖਤਮ ਹੋ ਜਾਣਗੇ। ਆਖਰ ਅਜਿਹਾ ਕਿਉਂ ਕਿਹਾ ਜਾ ਰਿਹਾ, ਤੁਹਾਨੂੰ ਪੂਰੀ ਡਿਟੇਲ ਦੱਸਾਂਗੇ। ਤਾਂ ਕਹਿ ਵੀ ਸਕਦੇ ਹਾਂ ਕਿ ਭਾਰਤ ਦੀ ਵੱਡੀ ਜਿੱਤ ਹੋਵੇਗੀ, ਅਮਰੀਕਾ ਹਟਾਏਗਾ ਰੂਸੀ ਤੇਲ ਤੇ ਲੱਗਿਆ ਟੈਰਿਫ, ਕਿਉਂਕਿ ਇਸ ਦੀ ਜਾਣਕਾਰੀ ਵਿੱਤ ਸਕੱਤਰ ਨੇ ਕੁਝ ਅਹਿਮ ਸੰਕੇਤ ਜਿਹੇ ਦੇ ਦਿੱਤੇ ਨੇ। ਅਮਰੀਕੀ ਸਰਕਾਰ ਦੇ ਵੱਲੋਂ ਭਾਰਤ ਲਈ ਇੱਕ ਬਹੁਤ ਹੀ ਉਤਸ਼ਾਹਜਨਕ ਖਬਰ ਸਾਹਮਣੇ ਆਈ ਹੈ। ਅਮਰੀਕਾ ਨੇ ਸੰਕੇਤ ਦਿੱਤੇ ਨੇ ਕਿ ਉਹ ਜਲਦੀ ਹੀ ਭਾਰਤ ਤੇ ਲਗਾਇਆ ਰੂਸੀ ਤੇਲ ਟੈਰਿਫ ਹਟਾ ਸਕਦਾ। ਇਹ ਸੰਕੇਤ ਅਜਿਹੇ ਨਾਜ਼ੁਕ ਸਮੇਂ ਤੇ ਮਿਲੇ ਨੇ ਜਦੋਂ ਭਾਰਤ ਅਤੇ ਯੂਰਪ ਵਿਚਕਾਰ ਇੱਕ ਬਹੁਤ ਵੱਡੇ ਵਪਾਰਕ ਸਮਝੌਤੇ, ਟ੍ਰੇਡ ਡੀਲ ਦਾ ਐਲਾਨ ਹੋਣ ਵਾਲਾ ਹੈ। ਮੌਜੂਦਾ ਸਮੇਂ ਦੇ ਵਿੱਚ ਗ੍ਰੀਨਲੈਂਡ ਦੇ ਮੁੱਦੇ ਨੂੰ ਲੈ ਕੇ ਯੂਰਪ ਅਤੇ ਅਮਰੀਕਾ ਦੇ ਸਬੰਧਾਂ ਦੇ ਵਿੱਚ ਕੁੜੱਤਣ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਉਮੀਦ ਜਤਾਈ ਜਾ ਰਹੀ ਹੈ ਕਿ ਯੂਰਪ ਅਤੇ ਅਮਰੀਕਾ ਵਿਚਕਾਰ ਹੋਣ ਵਾਲੇ ਵਪਾਰ ਦਾ ਇੱਕ ਵੱਡਾ ਹਿੱਸਾ ਹੁਣ ਭਾਰਤ ਵੱਲ ਆ ਸਕਦਾ। ਜੇਕਰ ਅਮਰੀਕਾ ਇਹ ਟੈਰਿਫ ਹਟਾ ਲੈਂਦਾ ਤਾਂ ਭਾਰਤ ਨੂੰ ਸਿੱਧੇ ਤੌਰ ਤੇ 5 ਬਿਲੀਅਨ ਡਾਲਰ, ਲਗਭਗ 50,000 ਕਰੋੜ ਰੁਪਏ ਤੋਂ ਵੱਧ ਦਾ ਵਿੱਤੀ ਲਾਭ ਹੋ ਸਕਦਾ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਹੁਣ ਟਰੰਪ ਨੂੰ ਜਿਹੜਾ ਕਿ ਭਾਰਤ ਸਰਕਾਰ ਉਹ ਇਸ ਤਰੀਕੇ ਦੇ ਨਾਲ ਜਵਾਬ ਜਿਹੜਾ ਕਿ ਦੇ ਸਕਦਾ। ਵਿੱਤ ਸਕੱਤਰ ਸੰਕੇਤ, ਜੇਕਰ ਅਸੀਂ ਗੱਲ ਕਰੀਏ ਵੀ ਕਿਹੜੇ ਸੰਕੇਤ ਦਿੱਤੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਅਮਰੀਕੀ ਵਿੱਤ ਸਕੱਤਰ ਸਕਾਟ ਬੇਸੈਂਟ ਨੇ ਕਿਹਾ ਕਿ ਅਮਰੀਕੀ ਸਰਕਾਰ ਨੇ ਭਾਰਤ ਵੱਲੋਂ ਰੂਸੀ ਤੇਲ ਦੀ ਖਰੀਦ ਤੋਂ ਟੈਰਿਫ ਇਸ ਲਈ ਲਗਾਇਆ ਸੀ ਤਾਂ ਜੋ ਰੂਸ ਦੀ ਵਿੱਤੀ ਤਾਕਤ ਨੂੰ ਘੱਟ ਕੀਤਾ ਜਾ ਸਕੇ। ਉਹਨਾਂ ਦਾਅਵਾ ਕੀਤਾ ਹੈ ਕਿ ਇਹ ਕਦਮ ਸਫਲ ਰਿਹਾ ਕਿਉਂਕਿ ਭਾਰਤੀ ਰਿਫਾਈਨਰੀਆਂ ਨੇ ਰੂਸੀ ਤੇਲ ਦੀ ਖਰੀਦ ਵਿੱਚ ਕਮੀ ਕੀਤੀ ਹੈ। ਬੇਸੈਂਟ ਨੇ ਕਿਹਾ ਕਿ ਰੂਸੀ ਤੇਲ ਤੇ 25% ਟੈਰਿਫ ਹਲੇ ਵੀ ਲਾਗੂ ਆ, ਪਰ ਮੈਨੂੰ ਲੱਗਦਾ ਹੈ ਕਿ ਹੁਣ ਇਸ ਨੂੰ ਹਟਾਉਣ ਦਾ ਰਸਤਾ ਖੁੱਲ੍ਹ ਗਿਆ। ਇਹ ਸਾਡੀ ਇੱਕ ਵੱਡੀ ਸਫਲਤਾ ਹੈ। ਉਹਨਾਂ ਇਹ ਵੀ ਦੱਸਿਆ ਕਿ ਅਮਰੀਕਾ ਦੇ ਯੂਰਪੀ ਸਹਿਯੋਗੀਆਂ ਨੇ ਭਾਰਤ ਤੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਸੀ ਕਿਉਂਕਿ ਉਹ ਭਾਰਤ ਦੇ ਨਾਲ ਮਜ਼ਬੂਤ ਵਪਾਰਕ ਰਿਸ਼ਤੇ ਚਾਹੁੰਦੇ ਸਨ, ਕਿਉਂਕਿ ਲਗਾਤਾਰ ਜਿਹੜਾ ਇਹ ਮਾਮਲਾ ਉਹ ਕਾਫੀ ਜਿਹੜਾ ਗਰਮਾਉਂਦਾ ਉਹ ਨਜ਼ਰ ਆ ਰਿਹਾ। ਜ਼ਿਕਰਯੋਗ ਹੈ ਕਿ ਅਗਸਤ 2025 ਦੇ ਵਿੱਚ ਜਦੋਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਈ ਦੇਸ਼ਾਂ ਤੇ ਟੈਰਿਫ ਲਗਾਏ ਸਨ ਤਾਂ ਉਹਨਾਂ ਨੇ ਭਾਰਤੀ ਦਰਾਮਦ ਦੇ ਡਿਊਟੀ ਦੁੱਗਣੀ ਕਰਕੇ 50% ਕਰ ਦਿੱਤੀ ਸੀ, ਜਿਸ ਦੇ ਵਿੱਚ 25% ਰੂਸੀ ਤੇਲ ਟੈਰਿਫ ਵੀ ਸ਼ਾਮਿਲ ਸੀ। ਭਾਰਤ ਅਮਰੀਕਾ ਵਪਾਰਕ ਸਮਝੌਤਾ ਤੇ ਟਰੰਪ ਦੀ ਟਿੱਪਣੀ। ਦਾਵੋਸ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਟਰੰਪ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣਾ ਨੇੜਲਾ ਦੋਸਤ ਵੀ ਦੱਸਿਆ। ਟਰੰਪ ਨੇ ਭਰੋਸਾ ਜਤਾਇਆ ਕਿ ਟੈਰਿਫ ਨੂੰ ਲੈ ਕੇ ਚੱਲ ਰਹੇ ਤਣਾਅ ਦੇ ਬਾਵਜੂਦ ਅਮਰੀਕਾ ਤੇ ਭਾਰਤ ਜਲਦੀ ਹੀ ਇੱਕ ਵਪਾਰਕ ਸਮਝੌਤੇ ਤੇ ਪਹੁੰਚ ਜਾਣਗੇ, ਜਿਸ ਤੋਂ ਬਾਅਦ ਹੁਣ ਉਮੀਦਾਂ ਜਾਗਦੀਆਂ ਨਜ਼ਰ ਆ ਰਹੀਆਂ ਨੇ ਤੇ ਇਹ ਮਸਲਾ ਵੀ ਜਲਦ ਖਤਮ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਟਰੰਪ ਨੇ ਕਿਹਾ ਕਿ ਮੈਂ ਤੁਹਾਡੇ ਪ੍ਰਧਾਨ ਮੰਤਰੀ ਦਾ ਬਹੁਤ ਸਤਿਕਾਰ ਕਰਦਾ ਹਾਂ, ਉਹ ਇੱਕ ਸ਼ਾਨਦਾਰ ਵਿਅਕਤੀ ਅਤੇ ਮੇਰੇ ਮਿੱਤਰ ਨੇ। ਹਾਲਾਂਕਿ ਟਰੰਪ ਨੇ ਪਹਿਲਾਂ ਸਖਤ ਲਹਿਜ਼ੇ ਦੇ ਵਿੱਚ ਚੇਤਾਵਨੀ ਵੀ ਦਿੱਤੀ ਸੀ ਕਿ ਜੇਕਰ ਭਾਰਤ ਰੂਸੀ ਊਰਜਾ ਤੇ ਵਾਸ਼ਿੰਗਟਨ ਦੇ ਰੁਖ ਦੇ ਨਾਲ ਸਹਿਮਤ ਨਹੀਂ ਹੁੰਦਾ ਤਾਂ ਉਸ ਨੂੰ ਵਪਾਰਕ ਨਤੀਜੇ ਭੁਗਤਣੇ ਪੈ ਸਕਦੇ ਨੇ। ਪਰ ਹੁਣ ਉਹਨਾਂ ਦੇ ਰੁਖ ਦੇ ਵਿੱਚ ਨਰਮੀ ਦੇਖਣ ਨੂੰ ਮਿਲ ਰਹੀ ਹੈ। ਭਾਰਤ ਦੀ ਇੰਡੀਆ ਫਰਸਟ ਊਰਜਾ ਨੀਤੀ। ਇਹ ਸਾਰੀ ਚਰਚਾ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਅਮਰੀਕੀ ਕਾਂਗਰਸ ਇੱਕ ਅਜਿਹੇ ਬਿੱਲ ਦੇ ਉੱਤੇ ਬਹਿਸ ਕਰ ਰਹੀ ਹੈ ਜਿਸ ਤਹਿਤ ਰੂਸ ਤੋਂ ਤੇਲ ਖਰੀਦਣ ਵਾਲੇ ਦੇਸ਼ਾਂ ਤੇ 500% ਤੱਕ ਭਾਰੀ ਡਿਊਟੀ ਲਗਾਈ ਜਾ ਸਕਦੀ ਹੈ। ਇਸ ਦੇ ਬਾਵਜੂਦ ਭਾਰਤ ਆਪਣੀ ਇੰਡੀਆ ਫਰਸਟ ਊਰਜਾ ਨੀਤੀ ਤੇ ਅੜਿਆ ਹੋਇਆ। ਭਾਰਤ ਦਾ ਕਹਿਣਾ ਹੈ ਕਿ ਉਸ ਦੀ ਪਹਿਲੀ ਤਰਜੀਹ ਆਪਣੇ 140 ਕਰੋੜ ਨਾਗਰਿਕਾਂ ਲਈ ਕਿਫਾਇਤੀ ਊਰਜਾ ਸਪਲਾਈ ਯਕੀਨੀ ਬਣਾਉਣਾ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਕਿ ਭਾਰਤ ਇਸ ਪ੍ਰਸਤਾਵਿਤ ਬਿੱਲ ਤੇ ਬਰੀਕੀ ਦੇ ਨਾਲ ਨਜ਼ਰ ਰੱਖ ਰਿਹਾ ਅਤੇ ਦੇਸ਼ ਹਿੱਤਾਂ ਮੁਤਾਬਿਕ ਹੀ ਫੈਸਲੇ ਲਏ ਜਾਣਗੇ। ਭਾਰਤੀ ਰਿਫਾਈਨਰੀਆਂ ਨੇ ਰੂਸੀ ਦਾ ਘਟਾਇਆ ਆਯਾਤ। ਅਮਰੀਕੀ ਦਬਾਅ ਅਤੇ ਪਾਬੰਦੀਆਂ ਦੇ ਚੱਲਦੇ ਭਾਰਤੀ ਰਿਫਾਈਨਰੀਆਂ ਨੇ ਦਸੰਬਰ ਦੇ ਵਿੱਚ ਰੂਸੀ ਤੇਲ ਦੀ ਆਯਾਤ ਦੇ ਵਿੱਚ ਕਮੀ ਕੀਤੀ। ਕੈਪਲਰ ਦੇ ਅੰਕੜਿਆਂ ਦੇ ਅਨੁਸਾਰ ਦਸੰਬਰ ਦੇ ਵਿੱਚ ਰੂਸੀ ਕੱਚੇ ਤੇਲ ਦੀ ਦਰਾਮਦ ਘਟਾ ਕੇ 9,29,000 ਬੈਰਲ ਪ੍ਰਤੀ ਦਿਨ ਰਹਿ ਗਈ ਸੀ, ਜੋ ਕਿ ਦਸੰਬਰ 2022 ਤੋਂ ਬਾਅਦ ਸਭ ਤੋਂ ਘੱਟ ਪੱਧਰ ਤੇ ਰਹੀ ਹੈ। ਰਿਲਾਇੰਸ ਇੰਡਸਟਰੀਜ਼, ਜੋ ਰੂਸੀ ਤੇਲ ਦੀ ਸਭ ਤੋਂ ਵੱਡੀ ਖਰੀਦਦਾਰ ਰਹੀ ਹੈ, ਜਨਵਰੀ ਦੇ ਵਿੱਚ ਰੂਸੀ ਤੇਲ ਦੀ ਦਰਾਮਦ ਰੋਕ ਦਿੱਤੀ ਸੀ। ਹੁਣ ਭਾਰਤੀ ਕੰਪਨੀਆਂ ਮੱਧ ਪੂਰਬ, ਪੱਛਮੀ ਅਫਰੀਕਾ ਤੇ ਲਾਤੀਨੀ ਅਮਰੀਕਾ ਤੋਂ ਬਦਲਵੇਂ ਸਰੋਤਾਂ ਦੀ ਭਾਲ ਕਰ ਰਹੀਆਂ ਨੇ। ਹਾਲਾਂਕਿ ਇਹ ਸਰੋਤ ਰੂਸੀ ਤੇਲ ਦੇ ਮੁਕਾਬਲੇ ਮਹਿੰਗੇ ਨੇ। ਜਨਵਰੀ ਦੇ ਪਹਿਲੇ ਅੱਧ ਦੇ ਵਿੱਚ ਸਿਰਫ ਇੰਡੀਅਨ ਆਇਲ, ਨਾਇਰਾ ਐਨਰਜੀ ਅਤੇ ਭਾਰਤ ਪੈਟਰੋਲੀਅਮ ਹੀ ਅਜਿਹੀਆਂ ਕੰਪਨੀਆਂ ਸਨ ਜਿਨ੍ਹਾਂ ਨੂੰ ਰੂਸ ਤੋਂ ਸਪਲਾਈ ਮਿਲੀ। ਹਿੰਦੁਸਤਾਨ ਪੈਟਰੋਲੀਅਮ ਅਤੇ ਮੈਂਗਲੋਰ ਰਿਫਾਈਨਰੀ ਨੂੰ ਇਸ ਦੌਰਾਨ ਰੂਸ ਤੋਂ ਕੋਈ ਤੇਲ ਨਹੀਂ ਮਿਲਿਆ। ਤਾਂ ਹੁਣ ਜਿਹੜੀ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ, ਇਸ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਕਿ ਫਾਇਦਾ ਜ਼ਰੂਰ ਹੋਵੇਗਾ, ਕਿਉਂਕਿ ਪਹਿਲਾਂ ਤਾਂ ਟਰੰਪ ਬੜੇ ਗਰਮ ਲਹਿਜੇ ਦੇ ਵਿੱਚ ਭਾਰਤ ਨੂੰ ਜਿਹੜੇ ਚੇਤਾਵਨੀ ਦਿੰਦੇ ਸੀ, ਪਰ ਹੁਣ ਭਾਰਤ ਦੀ ਕਾਰਵਾਈ ਦੇਖਦੇ ਹੋਏ ਕਿਤੇ ਨਾ ਕਿਤੇ ਹੁਣ ਟਰੰਪ ਸਰਕਾਰ ਬੁਖਲਾਏ ਹੋਏ ਨਜ਼ਰ ਆ ਰਹੇ ਨੇ। Bureau report.